ਦੋਸਤੋ, ਕਦੇ ਨਾ ਕਦੇ ਤੁਹਾਡੇ ਮਨ ਦੇ ਵਿੱਚ ਵੀ ਇਹ ਸਵਾਲ ਜ਼ਰੂਰ ਆਇਆ ਹੋਵੇਗਾ ਕਿ ਕੀ ਸੱਚਮੁੱਚ ਰੱਬ ਹੈ ਜਾਂ ਫਿਰ ਇਹ ਸਿਰਫ ਸਾਡੇ ਮਨ ਦਾ ਵਹਿਮ ਹੈ। ਅਸੀਂ ਗੁਰਦੁਆਰੇ ਜਾਂਦੇ ਹਾਂ, ਮੱਥੇ ਟੇਕਦੇ ਹਾਂ, ਅਰਦਾਸਾਂ ਕਰਦੇ ਹਾਂ, ਪਰ ਜਦੋਂ ਅਚਾਨਕ ਕੋਈ ਨਾਸਤਿਕ ਸਾਡੇ ਸਾਹਮਣੇ ਖੜ੍ਹਿਆ ਹੋ ਕੇ ਪੁੱਛਦਾ ਹੈ ਵੀ ਰੱਬ ਕਿੱਥੇ ਹੈ, ਮੈਨੂੰ ਦਿਖਾਓ, ਤਾਂ ਅਕਸਰ ਸਾਡੇ ਕੋਲ ਨਾ ਜਵਾਬ ਨਹੀਂ ਹੁੰਦਾ, ਅਸੀਂ ਚੁੱਪ ਕਰ ਜਾਂਦੇ ਹਾਂ। ਪਰ ਅੱਜ ਦੀ ਇਹ ਕਹਾਣੀ ਤੁਹਾਡੀ ਚੁੱਪੀ ਤੋੜ ਦੇਵੇਗੀ। ਘਟਨਾ ਜਾਣਨ ਤੋਂ ਪਹਿਲਾਂ ਫਟਾਫਟ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ, ਕਿਉਂਕਿ YouTube ਫੇਰ ਹੀ ਵੀਡੀਓ ਅੱਗੇ ਲੋਕਾਂ ਨੂੰ ਭੇਜਦਾ ਹੈ। ਸਾਡੀ ਸੰਗਤ ਅੱਗੇ ਰਿਕੁਐਸਟ ਹੈ, ਲਾਈਕ ਵੀਡੀਓ ਨੂੰ ਜ਼ਰੂਰ ਕਰਿਆ ਕਰੋ, ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਹਮੇਸ਼ਾ ਦੇ ਕੇ ਜਾਇਆ ਕਰੋ। ਇਹ ਕਹਾਣੀ ਤੁਹਾਡੀ ਚੁੱਪ ਕਿਉਂ ਤੋੜੂਗੀ? ਕਿਉਂਕਿ ਇਹ ਘਟਨਾ ਹੈ ਪੰਜਾਬ ਦੀ ਇੱਕ ਮਸ਼ਹੂਰ ਯੂਨੀਵਰਸਿਟੀ ਦੀ, ਜਿੱਥੇ ਇੱਕ ਹੰਕਾਰੀ ਵਿਦਵਾਨ ਨੇ ਭਰੀ ਸਭਾ ਦੇ ਵਿੱਚ ਰੱਬ ਦੀ ਹੋਂਦ ਨੂੰ ਚੁਣੌਤੀ ਦਿੱਤੀ। ਮਾਹੌਲ ਬੜਾ ਗਰਮ ਸੀ, ਵਿਵਾਦ ਛਿੜ ਚੁੱਕਿਆ ਸੀ। ਪਰ ਫੇਰ ਭੀੜ ਵਿੱਚੋਂ ਇੱਕ ਇਨਸਾਨ ਉੱਠਿਆ ਜਿਸ ਨੇ ਬਿਨਾਂ ਗੁੱਸਾ ਕੀਤੇ ਅਜਿਹਾ ਜਵਾਬ ਦਿੱਤਾ ਕਿ ਪੂਰਾ ਹਾਲ ਸੁੰਨ ਹੋ ਗਿਆ। ਉਸ ਗੁਰਸਿੱਖ ਨੇ ਰੱਬ ਦਾ ਸਬੂਤ ਕਿਵੇਂ ਦਿੱਤਾ? ਆਓ ਚੱਲਦੇ ਹਾਂ ਉਸ ਦਿਨ ਦੀ ਸ਼ਾਮ ਵੱਲ, ਜਿੱਥੇ ਸਾਰਾ ਕੁਝ ਵਾਪਰਿਆ। ਇਹ ਸ਼ਾਮ ਯੂਨੀਵਰਸਿਟੀ ਦੇ ਸੈਮੀਨਾਰ ਹਾਲ ਦੇ ਵਿੱਚ ਵਿਗਿਆਨ ਤੇ ਧਰਮ ਯਾਨੀ ਸਾਇੰਸ ਵਰਸਸ ਰਿਲੀਜਨ ਤੇ ਬਹਿਸ ਚੱਲ ਰਹੀ ਸੀ। ਸਟੇਜ ਤੇ ਖੜ੍ਹੇ ਸਨ ਪ੍ਰੋਫੈਸਰ ਅਵਿਨਾਸ਼। ਉਹ ਇੱਕ ਬਹੁਤ ਹੀ ਪੜ੍ਹੇ ਲਿਖੇ ਪਰ ਹੰਕਾਰੀ ਇਨਸਾਨ ਸੀ। ਉਹਦਾ ਮੰਨਣਾ ਸੀ ਵੀ ਜੋ ਚੀਜ਼ ਅੱਖਾਂ ਨਾਲ ਨਹੀਂ ਦਿਖਦੀ, ਉਹ ਹੁੰਦੀ ਓ ਨਹੀਂ। ਪ੍ਰੋਫੈਸਰ ਅਵਿਨਾਸ਼ ਨੇ ਮਾਈਕ ਹੱਥ 'ਚ ਫੜਿਆ, ਉੱਚੀ ਆਵਾਜ਼ 'ਚ ਕਿਹਾ, ਬਈ ਤੁਸੀਂ ਸਾਰੇ ਪੜ੍ਹੇ ਲਿਖੇ ਹੋ ਕੇ ਵੀ ਅੰਧ ਵਿਸ਼ਵਾਸੀ ਹੋ। ਤੁਸੀਂ ਉਸ ਰੱਬ ਨੂੰ ਮੰਨਦੇ ਹੋ ਜਿਹਨੂੰ ਤੁਸੀਂ ਅੱਜ ਤੱਕ ਦੇਖਿਆ ਹੀ ਨਹੀਂ। ਕਹਿੰਦੇ, ਜੇ ਰੱਬ ਹੈ, ਉਹ ਸਾਹਮਣੇ ਕਿਉਂ ਨਹੀਂ ਆਉਂਦਾ? ਮੈਂ ਚੁਣੌਤੀ ਦਿੰਦਾ, ਕੋਈ ਵੀ ਇਸ ਹਾਲ ਦੇ ਵਿੱਚ ਜੋ ਮੇਰੇ ਹੱਥ ਤੇ ਰੱਬ ਨੂੰ ਰੱਖ ਕੇ ਦਿਖਾ ਸਕੇ। ਹੈਗਾ ਕੋਈ? ਜੇ ਨਹੀਂ ਦਿਖਾ ਸਕਦੇ ਤਾਂ ਮੰਨ ਲਓ ਵੀ ਕੋਈ ਰੱਬ ਸਿਰਫ ਕਮਜ਼ੋਰ ਲੋਕਾਂ ਦੀ ਕਲਪਨਾ ਹੈ ਜਿਹੜੀ ਮਨ 'ਚ ਬਣਾਈ ਹੋਈ ਹੈ। ਹਾਲ 'ਚ ਸੰਨਾਟਾ ਛਾ ਜਾਂਦਾ ਹੈ। ਵਿਦਿਆਰਥੀ ਇੱਕ ਦੂਜੇ ਵੱਲ ਦੇਖਦੇ ਨੇ। ਕੁਝ ਨੂੰ ਗੁੱਸਾ ਆ ਰਿਹਾ ਸੀ, ਕੁਝ ਪ੍ਰੋਫੈਸਰ ਦੇ ਤਰਕ, ਭਾਵ ਕਿ ਜਿਹੜਾ ਉਹਦਾ ਲੌਜਿਕ ਸੀ, ਉਹਦੇ ਬੋਲਣ ਅੱਗੇ ਹਿੰਮਤ ਹੀ ਮਤਲਬ ਕਿਸੇ 'ਚ ਨਹੀਂ ਸੀ। ਯਾਨੀ ਉਹਦਾ ਜਿਹੜਾ ਤਰਕ ਸੀ, ਉਹਦੇ ਅੱਗੇ ਬੋਲਣ ਦੀ ਹਿੰਮਤ ਕਿਸੇ 'ਚ ਨਹੀਂ ਸੀ, ਕਿਉਂਕਿ ਜੇ ਬੋਲਦੇ ਤਾਂ ਜਵਾਬ ਦੇਣੇ ਪੈਂਦੇ। ਅਗਲਾ ਕਹਿੰਦਾ, ਕਹਾਣੀ ਓ ਬੰਦ ਕਰ ਦਿਓ। ਪ੍ਰੋਫੈਸਰ ਹੱਸਣ ਲੱਗਿਆ, ਕਹਿੰਦਾ, ਦੇਖਿਆ ਡਰ, ਇਹੀ ਤੁਹਾਡਾ ਧਰਮ ਹੈ। ਉਸ ਵੇਲੇ ਪਿੱਛੇ ਵਾਲੀ ਸੀਟ ਤੋਂ ਇੱਕ ਆਵਾਜ਼ ਆਈ, ਰੁਕੋ ਪ੍ਰੋਫੈਸਰ ਸਾਹਿਬ। ਸਾਰਿਆਂ ਦੇ ਸਿਰ ਪਿੱਛੇ ਘੁੰਮ ਗਏ। ਉੱਥੇ ਇੱਕ ਸਧਾਰਨ ਜਿਹਾ ਨੌਜਵਾਨ ਖੜ੍ਹਾ ਸੀ, ਸਿਰ ਤੇ ਕੇਸਰੀ ਦਸਤਾਰ, ਖੁੱਲ੍ਹਾ ਦਾੜ੍ਹਾ, ਚਿਹਰੇ ਤੇ ਨੂਰ ਤੇ ਅੱਖਾਂ ਵਿੱਚ ਬੇਪਨਾਹ ਸ਼ਾਂਤੀ। ਉਸ ਦਾ ਨਾਮ ਸੀ ਭਾਈ ਸਰਬਜੀਤ ਸਿੰਘ। ਯੂਨੀਵਰਸਿਟੀ ਦਾ ਵਿਦਿਆਰਥੀ ਨਹੀਂ ਸੀ, ਬਸ ਕਿਸੇ ਕੰਮ ਆਇਆ, ਉੱਥੇ ਇਹ ਗੱਲਾਂ ਸੁਣਦਾ ਸੁਣਦਾ ਰੁਕ ਗਿਆ। ਤਾਂ ਸਵਾਲ ਜਵਾਬ ਚੱਲ ਰਹੇ ਨੇ। ਸਰਬਜੀਤ ਸਿੰਘ ਹੌਲੀ ਹੌਲੀ ਚੱਲਦਾ ਹੋਇਆ ਸਟੇਜ ਵੱਲ ਆਇਆ। ਪ੍ਰੋਫੈਸਰ ਨੇ ਵਿਅੰਗ ਨਾਲ ਕਿਹਾ, ਆਓ ਜੀ ਆਓ, ਹੁਣ ਇਹ ਗਿਆਨੀ ਜੀ ਤੁਹਾਨੂੰ ਸਾਇੰਸ ਸਿਖਾਉਣਗੇ। ਸਰਬਜੀਤ ਸਿੰਘ ਨੇ ਮੁਸਕਰਾ ਕੇ ਕਿਹਾ, ਨਹੀਂ ਪ੍ਰੋਫੈਸਰ ਸਾਹਿਬ, ਮੈਂ ਸਾਇੰਸ ਸਿਖਾਉਣ ਨਹੀਂ ਆਇਆ। ਮੈਂ ਤਾਂ ਬਸ ਤੁਹਾਡੀ ਇੱਕ ਗਲਤਫਹਿਮੀ ਦੂਰ ਕਰਨ ਆਇਆ। ਤੁਸੀਂ ਕਿਹਾ ਕਿ ਜੋ ਚੀਜ਼ ਦਿਖਦੀ ਨਹੀਂ, ਉਹ ਹੁੰਦੀ ਨਹੀਂ। ਪ੍ਰੋਫੈਸਰ ਕਹਿੰਦਾ ਹੈ, ਬਿਲਕੁਲ, ਸਾਇੰਸ ਸਬੂਤ ਮੰਗਦੀ ਹੈ, ਦਿਖਾਓ ਮੈਨੂੰ ਰੱਬ। ਤਾਂ ਸਰਬਜੀਤ ਸਿੰਘ ਨੇ ਸ਼ਾਂਤੀ ਨਾਲ ਪੁੱਛਿਆ, ਪ੍ਰੋਫੈਸਰ ਸਾਹਿਬ, ਕੀ ਤੁਸੀਂ ਮੰਨਦੇ ਹੋ ਤੁਹਾਡੇ ਕੋਲ ਦਿਮਾਗ ਹੈ?
ਹਾਲ ਵਿੱਚ ਹਾਸਾ ਪੈ ਗਿਆ। ਪ੍ਰੋਫੈਸਰ ਗੁੱਸੇ 'ਚ ਬੋਲਿਆ, "ਇਹ ਕਿਹੋ ਜਿਹਾ ਬੇਵਕੂਫੀ ਵਾਲਾ ਸਵਾਲ ਹੈ? ਮੈਂ ਪ੍ਰੋਫੈਸਰ ਹਾਂ, ਜ਼ਾਹਿਰ ਹੈ ਮੇਰੇ ਕੋਲ ਦਿਮਾਗ ਹੈ।" ਸਰਬਜੀਤ ਸਿੰਘ ਆਖਦੇ ਨੇ, "ਕੀ ਤੁਸੀਂ ਕਦੇ ਆਪਣਾ ਦਿਮਾਗ ਦੇਖਿਆ? ਕੀ ਉਸ ਨੂੰ ਬਾਹਰ ਕੱਢ ਕੇ ਮੇਜ਼ ਤੇ ਰੱਖ ਸਕਦੇ ਹੋ? ਜੇ ਉਹ ਦਿਖਦਾ ਨਹੀਂ ਤਾਂ ਫਿਰ ਮੈਂ ਕਿਵੇਂ ਮੰਨ ਲਵਾਂ ਤੁਹਾਡੇ ਕੋਲ ਦਿਮਾਗ ਹੈ?" ਹਾਲ 'ਚ ਫਿਰ ਤਾੜੀਆਂ ਵੱਜੀਆਂ। ਪ੍ਰੋਫੈਸਰ ਦਾ ਚਿਹਰਾ ਲਾਲ ਹੋ ਗਿਆ। ਉਹ ਬੋਲਿਆ, "ਇਹ ਗੱਲਾਂ ਦਾ ਹੇਰ ਫੇਰ ਹੈ। ਦਿਮਾਗ ਅੰਦਰ ਹੈ, ਉਹ ਕੰਮ ਕਰਦਾ ਤਾਂ ਪਤਾ ਲੱਗਦਾ ਹੈ।" ਸਰਬਜੀਤ ਸਿੰਘ ਕਹਿੰਦੇ ਨੇ, "ਬਸ ਪ੍ਰੋਫੈਸਰ ਸਾਹਿਬ, ਜਿਵੇਂ ਦਿਮਾਗ ਦਿਸਦਾ ਨਹੀਂ ਪਰ ਉਸਦੇ ਵਿਚਾਰ ਦੱਸਦੇ ਨੇ ਕਿ ਉਹ ਹੈ, ਉਵੇਂ ਰੱਬ ਦਿਸਦਾ ਨਹੀਂ ਪਰ ਇਹ ਸਾਰੀ ਕਾਇਨਾਤ, ਇਹ ਹਵਾਵਾਂ, ਇਹ ਸੂਰਜ, ਇਹ ਕੁਦਰਤ ਦਾ ਨਿਯਮ ਦੱਸਦਾ ਹੈ ਕਿ ਉਸ ਨੂੰ ਬਣਾਉਣ ਵਾਲਾ ਕੋਈ ਹੈ।" ਪ੍ਰੋਫੈਸਰ ਹਾਲੇ ਵੀ ਹਾਰ ਮੰਨਣ ਨੂੰ ਤਿਆਰ ਨਹੀਂ ਸੀ। ਉਸ ਨੇ ਕਿਹਾ, "ਇਹ ਤਾਂ ਗੱਲ ਹੈ, ਮੈਨੂੰ ਕੋਈ ਠੋਸ ਉਦਾਹਰਣ ਦਿਓ, ਇਹ ਤਾਂ ਗੱਲਾਂ ਨੇ, ਇਹ ਤਾਂ ਕੋਈ ਵੀ ਬੋਲ ਸਕਦਾ ਹੈ।" ਸਰਬਜੀਤ ਸਿੰਘ ਨੇ ਸਟੇਜ ਤੇ ਪਿਆ ਪਾਣੀ ਦਾ ਗਲਾਸ ਚੁੱਕਿਆ ਤੇ ਫਿਰ ਉੱਥੇ ਬੈਠੇ ਵਿਦਿਆਰਥੀਆਂ ਨੂੰ ਪੁੱਛਿਆ ਕਿ ਕਿਸੇ ਕੋਲ ਦੁੱਧ ਦਾ ਗਲਾਸ ਮਿਲੇਗਾ? ਇਤਫਾਕ ਨਾਲ ਕੰਟੀਨ ਵਾਲਾ ਮੁੰਡਾ ਉੱਥੇ ਹੀ ਸੀ, ਦੁੱਧ ਦਾ ਗਲਾਸ ਮੰਗਵਾਇਆ ਗਿਆ। ਸਰਬਜੀਤ ਸਿੰਘ ਨੇ ਦੁੱਧ ਦਾ ਗਲਾਸ ਪ੍ਰੋਫੈਸਰ ਦੇ ਹੱਥ 'ਚ ਫੜਾਇਆ ਤੇ ਕਿਹਾ, "ਪ੍ਰੋਫੈਸਰ ਸਾਹਿਬ, ਇਸ ਦੁੱਧ ਵਿੱਚ ਗਿਆਨ ਨਾਲ ਦੇਖੋ ਤੇ ਧਿਆਨ ਨਾਲ ਵੀ ਦੇਖੋ ਕਿ ਤੁਹਾਨੂੰ ਇਸ ਵਿੱਚ ਮੱਖਣ ਦਿਖਾਈ ਦੇ ਰਿਹਾ ਹੈ?" ਪ੍ਰੋਫੈਸਰ ਨੇ ਗੌਰ ਨਾਲ ਦੇਖਿਆ ਤੇ ਕਿਹਾ, "ਨਹੀਂ, ਦੁੱਧ ਵਿੱਚ ਮੱਖਣ ਕਿਵੇਂ ਦਿਖੇਗਾ? ਉਹ ਤਾਂ ਦੁੱਧ ਦੇ ਵਿੱਚ ਸਮਾਇਆ ਹੋਇਆ।" ਸਰਬਜੀਤ ਸਿੰਘ ਨੇ ਉੱਚੀ ਆਵਾਜ਼ 'ਚ ਕਿਹਾ, ਜੋ ਸਾਰੇ ਹਾਲ ਦੇ ਵਿੱਚੋਂ ਆਵਾਜ਼ ਗੂੰਜਦੀ ਹੈ, "ਬਸ ਇਹੀ ਜਵਾਬ ਹੈ ਮੇਰੇ ਵੀਰ, ਜਿਵੇਂ ਦੁੱਧ ਦੇ ਹਰ ਇੱਕ ਕਤਰਾ ਕਤਰਾ ਨਹੀਂ ਉਹਦੇ ਵਿੱਚ ਮੱਖਣ ਦਿਖਦਾ, ਪਰ ਮੌਜੂਦ ਮੱਖਣ ਜ਼ਰੂਰ ਹੈ, ਉਵੇਂ ਹੀ ਅੱਖਾਂ ਨਾਲ ਸਾਰਾ ਕੁਝ ਨਹੀਂ ਦਿਸਦਾ। ਉਸ ਨੂੰ ਦੇਖਣ ਲਈ ਦੁੱਧ ਨੂੰ ਜਾਗ ਲਾਉਣੀ ਪੈਂਦੀ ਹੈ, ਉਸ ਨੂੰ ਰਿੜਕਣਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ, ਫੇਰ ਮੱਖਣ ਬਾਹਰ ਆਉਂਦਾ ਹੈ। ਠੀਕ ਇਸੇ ਤਰ੍ਹਾਂ ਰੱਬ ਇਸ ਦੁਨੀਆ ਦੇ ਜ਼ਰਰੇ ਜ਼ਰਰੇ 'ਚ ਵਸਿਆ ਹੋਇਆ ਹੈ, ਉਹ ਗੁਪਤ ਹੈ। ਜਿਵੇਂ ਦੁੱਧ ਨੂੰ ਰਿੜਕ ਕੇ ਮੱਖਣ ਮਿਲਦਾ ਹੈ, ਉਵੇਂ ਗੁਰਬਾਣੀ ਕਹਿੰਦੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਉਸ ਰੱਬ ਨੂੰ ਦੇਖਣ ਲਈ ਬਾਹਰੀ ਅੱਖਾਂ ਨਹੀਂ, ਸਗੋਂ ਨਾਮ ਸਿਮਰਨ ਦੀ ਮਿਹਨਤ ਤੇ ਸ਼ਰਧਾ ਦਾ ਜਾਗ ਲਾਉਣਾ ਪੈਂਦਾ ਹੈ। ਜਿਸ ਦਿਨ ਤੁਸੀਂ ਆਪਣੇ ਅੰਦਰ ਦੇ ਵਿਕਾਰਾਂ ਨੂੰ ਰਿੜਕ ਲਿਆ, ਤੁਹਾਨੂੰ ਉਸੇ ਦਿਨ ਅੰਦਰ ਆਪਣੇ ਰੱਬ ਮਿਲ ਜੂ।" ਪ੍ਰੋਫੈਸਰ ਦੇ ਹੱਥੋਂ ਦੁੱਧ ਦਾ ਗਲਾਸ ਹੇਠਾਂ ਰੱਖਿਆ ਗਿਆ। ਉਸ ਦੀਆਂ ਅੱਖਾਂ ਝੁਕ ਗਈਆਂ। ਉਹਨੂੰ ਸਮਝ ਆ ਗਿਆ ਸੀ ਕਿ ਰੱਬ ਕੋਈ ਵਸਤੂ ਨਹੀਂ ਜਿਸ ਨੂੰ ਲੈਬੋਰਟਰੀ 'ਚ ਸਿੱਧ ਕੀਤਾ ਜਾਵੇ। ਰੱਬ ਇੱਕ ਅਹਿਸਾਸ ਹੈ, ਇੱਕ ਅਨੁਭਵ ਹੈ। ਉਸੇ ਦਿਨ ਪ੍ਰੋਫੈਸਰ ਅਵਿਨਾਸ਼ ਨੇ ਸਭ ਦੇ ਸਾਹਮਣੇ ਆਪਣੀ ਹਾਰ ਮੰਨੀ। ਉਸ ਗੁਰਸਿੱਖ ਨੇ ਸਿਰਫ ਦਲੀਲ ਨਹੀਂ ਦਿੱਤੀ ਸੀ, ਉਸ ਨੇ ਜੀਵਨ ਦਾ ਸੱਚ ਰੱਖ ਦਿੱਤਾ ਸੀ। ਦੋਸਤੋ, ਰੱਬ ਹੋਣ ਦਾ ਸਬੂਤ ਬਾਹਰ ਲੱਭਣ ਦੀ ਲੋੜ ਨਹੀਂ ਹੈ। ਜਦੋਂ ਕੋਈ ਡਾਕਟਰ ਜਵਾਬ ਦੇ ਦੇਵੇ ਤੇ ਮਰੀਜ਼ ਠੀਕ ਹੋ ਜਾਵੇ, ਉਹ ਰੱਬ ਹੈ। ਜਦੋਂ ਤੁਸੀਂ ਮੁਸੀਬਤ ਵਿੱਚ ਹੋਵੋ ਤੇ ਅਚਾਨਕ ਕੋਈ ਅਜਨਬੀ ਮਦਦ ਕਰ ਜਾਵੇ, ਉਹ ਰੱਬ ਹੈ। ਜਦੋਂ ਤੁਸੀਂ ਇਕੱਲੇ ਰੋ ਰਹੇ ਹੋਵੋ ਤੇ ਅੰਦਰੋਂ ਆਵਾਜ਼ ਆਵੇ, ਤੂੰ ਫਿਕਰ ਨਾ ਕਰ, ਉਹ ਰੱਬ ਹੈ। ਸੋ ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹੀ ਕਿਹਾ ਸੀ ਕਿ ਰੱਬ ਕੁਦਰਤ ਵਿੱਚ ਵਸਦਾ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ।
ਸੋ ਲੋੜ ਸਬੂਤ ਮੰਗਣ ਦੀ ਨਹੀਂ, ਲੋੜ ਹੈ ਮਹਿਸੂਸ ਕਰਨ ਦੀ। ਆਪਣੀ ਰੂਹ ਨੂੰ ਸਾਫ਼ ਕਰੋ, ਉਹ ਤੁਹਾਨੂੰ ਜ਼ਰੂਰ ਮਿਲੇਗਾ। ਸੋ ਦੋਸਤੋ, ਇਹ ਸੀ ਉਹ ਜਵਾਬ ਜਿਸ ਨੇ ਨਾਸਤਿਕਾਂ ਦੇ ਮੂੰਹ ਬੰਦ ਕੀਤੇ। ਜੇਕਰ ਇਸ ਗੁਰਸਿੱਖ ਦੇ ਜਵਾਬਾਂ ਨੇ ਤੁਹਾਡੇ ਦਿਲ ਨੂੰ ਵੀ ਸਕੂਨ ਦਿੱਤਾ ਹੈ, ਤੁਹਾਨੂੰ ਵੀ ਲੱਗਦਾ ਹੈ ਕਿ ਘਟ ਘਟ ਮੈਂ ਹਰ ਜੂ ਬਸੈ, ਤਾਂ ਕਮੈਂਟ ਬਾਕਸ ਵਿੱਚ ਧੰਨ ਗੁਰੂ ਨਾਨਕ ਜਾਂ ਵਾਹਿਗੁਰੂ ਜ਼ਰੂਰ ਲਿਖਿਓ। ਤੁਹਾਡਾ ਇੱਕ ਕਮੈਂਟ ਇਸ ਗੱਲ ਦਾ ਸਬੂਤ ਹੋਵੇਗਾ ਕਿ ਤੁਸੀਂ ਵੀ ਉਸ ਅਕਾਲ ਪੁਰਖ ਦੀ ਹੋਂਦ ਨੂੰ ਮੰਨਦੇ ਹੋ। ਜੇ ਕਹਾਣੀ ਵਧੀਆ ਲੱਗੀ, ਜੇ ਗੱਲਾਂ ਵਧੀਆ ਲੱਗੀਆਂ ਤਾਂ ਲਾਈਕ ਵਾਲਾ ਬਟਨ ਦਬਾ ਦਿਆ ਕਰੋ। ਇਸ ਨਾਲ ਸਾਡਾ ਵੀ ਹੌਸਲਾ ਵੱਧਦਾ ਹੈ। ਆਪਣੇ ਬੱਚਿਆਂ ਤੇ ਦੋਸਤਾਂ ਨੂੰ ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਜੋ ਉਹਨਾਂ ਨੂੰ ਵੀ ਰੱਬ ਬਾਰੇ ਕੋਈ ਭਰਮਾ ਨਾ ਸਕੇ। ਅਜਿਹੀਆਂ ਹੋਰ ਰੂਹਾਨੀ ਤੇ ਗਿਆਨ ਨਾਲ ਭਰੀਆਂ ਵੀਡੀਓਜ਼ ਦੇਖਣ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਦਬਾ ਦਿਓ ਜ਼ਰੂਰ। ਮਿਲਦੇ ਹਾਂ ਜਲਦੀ ਇੱਕ ਨਵੀਂ ਸੋਚ ਤੇ ਨਵੀਂ ਸਾਖੀ ਨਾਲ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।